ਪਾਲ ਸਿੰਘ ਜੀ ਨੰਬਰਦਾਰ ਸਾਹਿਬ ਮਹਾਂਪੁਰਖਾਂ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ, ਪੰਜਾਬੀ ਮਾਂ ਬੋਲੀ ਦੇ ਵਾਸਤੇ ਵੱਡੇ ਪਿਆਰ ਪੁੱਜਦਾ ਕਰਦੇ, ਮੈਂ ਧੰਨਵਾਦ ਕਰਦਾ। ਆਓ ਆ ਰਹੇ ਨੇ ਮਹਾਂਪੁਰਖ ਮਿਸ਼ਲ ਦਸ਼ਮੇਸ਼ ਤਰਨਾ ਦਲ ਦੇ ਜਾਨਸ਼ੀਨ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਜਾਨਸ਼ੀਨ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਦੇ ਨਾਲ ਬਾਬਾ ਗੁਰਭੇਜ ਸਿੰਘ ਜੀ ਖਜਾਲਾ, ਸੰਪਰਦਾਇ ਹਰਖੋਵਾਲ।
ਬਾਬਾ ਜੀ ਵੱਲੋਂ ਹੁਕਮ ਆ, ਸਾਰੇ ਪਿੱਛੇ ਪਿੱਛੇ ਰਹੋ, ਧੱਕੇ ਨਾ ਮਾਰੋ। ਪੰਜ ਸੱਤ ਜਾਣੇ ਜਿਹੜੇ ਬੱਚਿਆਂ ਨੂੰ ਸਨਮਾਨਿਤ ਕਰ ਦੇਣਗੇ, ਬਾਕੀ ਸਾਰੀ ਫੌਜ ਪਿੱਛੇ ਹੋ ਜਾਓ, ਪਿੱਛੇ ਜੋ ਗਾੜ ਨਾ ਪਾਓ। ਬੇਨਤੀ ਬਾਬਾ ਜੀ ਕਿ ਮਹਾਂਪੁਰਖ ਤੇ ਬਾਬਾ ਬਾਬਾ ਮੇਜਰ ਸੋਢੀ ਸਾਹਿਬ ਜੀ ਬੱਚਿਆਂ ਨੂੰ ਸਨਮਾਨਿਤ ਕਰੇ, ਬਾਕੀ ਪਿੱਛੇ ਹੋ ਜਾਓ, ਖੜੇ ਜੋ ਬਾਹਰ, ਕਿਉਂਕਿ ਮੇਲੇ ਨੂੰ ਅੱਗੇ ਢੰਗ ਦੇ ਨਾਲ, ਪਿਆਰ ਦੇ ਨਾਲ ਜਿਹੜਾ।
ਉਧਰ ਪੰਜਾਬ ਦੀਆਂ ਸ਼ੇਰ ਬੱਚਿਆਂ ਨੂੰ ਸਤਿਕਾਰ ਦਿੱਤਾ ਜਾ ਰਿਹਾ ਹੈ।
ਫਤਿਹ ਜਾਵੇ, ਨਿਹਾਲ ਹੋ ਜਾਵੇ। ਸੱਚਖੰਡ ਵਾਸੀ ਬਾਪੂ ਬਲਕਾਰ ਸਿੰਘ ਸੋਢੀ ਸਾਹਿਬ ਦੇ ਚਰਨਾਂ ਨੂੰ ਭਾਵੇ। ਗੁਰ ਮਿਲਿਆ ਕਾਲ ਚਿੱਟਿਆਂ ਬਾਜਾਂ ਵਾਲਿਓ, ਸਤਿਗੁਰੂ ਰੱਖ ਲਿਓ ਬਿਰਦ ਬਣੇ ਦੀ ਲਾਜ। ਗੁਰ ਮਿਲਿਆ ਕਾਲ।
ਸਿੰਘ ਜੀ ਜੰਡਿਆਲਾ, ਜਿਨ੍ਹਾਂ ਦੇ ਕਾਰੋਬਾਰ ਯੂਰਪ ਵਿੱਚ ਚੱਲਦੇ ਆ, ਸਾਊਥ ਅਫਰੀਕਾ ਵਿੱਚ ਔਰ ਜਾਮਨਗਰ ਤੇ ਦੁਬਈ ਦੇ ਵਿੱਚ ਵੀ ਵੱਡਾ ਕਾਰੋਬਾਰ ਹੈ ਸਾਡੇ ਭਰਾ ਦਾ ਹੈ। ਬਾਬਾ ਮੇਜਰ ਸਿੰਘ ਜੀ ਸੋਢੀ ਸੰਤ ਸਿਪਾਹੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਜਾਨਸ਼ੀਨ ਮੌਜੂਦਾ ਜਥੇਦਾਰ ਸੰਤ ਸਿਪਾਹੀ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ, ਆਓ ਸੰਗਤਾਂ ਦੇ ਨਾਲ, ਆਪਣੇ ਸਾਰੇ ਸੇਵਾਦਾਰਾਂ ਦੇ ਨਾਲ ਇੱਕ ਯਾਦਗਾਰੀ ਫੋਟੋ, ਇੱਕ ਯਾਦਗਾਰੀ ਸਨੈਪ ਆਓ ਕਰਵਾਈ। ਪ੍ਰਧਾਨ ਰੰਗਰੇਟਾ ਯੂਥ ਦਲ, ਉਹਨਾਂ ਦੇ ਨਾਲ ਸਰਦਾਰ ਹਰਜੀਤ ਸਿੰਘ ਜੀ ਸਰਪੰਚ ਵਡਾਲਾ ਜੌਲ, ਸਰਦਾਰ ਹਰਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਉੱਘੇ ਸਮਾਜ ਸੇਵੀ, ਸਾਡੇ ਮਾਝੇ ਦੀ ਸ਼ਾਨ, ਔਰ ਉਹਨਾਂ ਦੇ ਨਾਲ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ, ਕਿ ਕਲਗੀਆਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਸਰਦਾਰ ਹਰਵਿੰਦਰ ਸਿੰਘ ਜੀ ਸਾਡੇ ਸਤਿਕਾਰਯੋਗ ਵੀਰ ਨੇ, ਵੱਡੀ ਅੱਜ ਜ਼ਿੰਮੇਵਾਰੀ ਹੈ, ਡਾਇਮੰਡ ਸਪਾਂਸਰ ਨੇ ਅੱਜ ਦੇ ਕਬੱਡੀ ਕੱਪ ਦੇ। ਸਰਦਾਰ ਮਨਜੀਤ ਸਿੰਘ ਜੀ ਹਲਕਾ ਜੰਡਿਆਲਾ ਗੁਰੂ, ਉੱਘੇ ਸਮਾਜ ਸੇਵੀ ਚੇਅਰਮੈਨ ਸਾਹਿਬ, ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬੱਤ ਸੇਵਾ ਸੁਸਾਇਟੀ ਦੇ ਚੇਅਰਮੈਨ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਦਾ ਵੱਡੀ ਕਬ ਵੱਡਾ ਕਬੱਡੀ ਕੱਪ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ। ਉਧਰ ਮੈਂ ਝਾਕ ਮਾਰ ਰਿਹਾ ਗਗਨਦੀਪ ਸਿੰਘ ਜੀ ਐਡਵੋਕੇਟ ਸਾਹਿਬ।
ਪਹਿਲਾ ਕਬੱਡੀ ਕੱਪ ਮਿਸ਼ਲ ਦਸ਼ਮੇਸ਼ ਤਰਨਾ ਦਲ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਔਰ ਉੱਘੇ ਸਮਾਜ ਸੇਵੀ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਚੇਅਰਮੈਨ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਜੰਡਿਆਲਾ ਗੁਰੂ, ਉਹਨਾਂ ਦੀ ਰਹਿਨਮਾਈ ਹੇਠ ਵੱਡਾ ਵੱਡਾ ਕਬੱਡੀ ਕੱਪ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਸਰਦਾਰ ਹਰਵਿੰਦਰ ਸਿੰਘ ਜੀ ਤੇ ਸਰਦਾਰ ਹਰਜੀਤ ਸਿੰਘ ਜੀ ਸਰਪੰਚ ਵਡਾਲਾ ਜੌਲ ਅੱਜ ਦੇ ਗੋਲਡਨ ਸਪਾਂਸਰ ਨੇ, ਡਾਇਮੰਡ ਸਪਾਂਸਰ ਨੇ ਸਰਦਾਰ ਮਨਜੀਤ ਸਿੰਘ ਜੀ ਹਲਕਾ ਜੰਡਿਆਲਾ ਗੁਰੂ, ਜਿਨ੍ਹਾਂ ਦੀ ਰਹਿਨਮਾਈ ਹੇਠ ਅੱਜ ਦਾ ਵੱਡਾ ਕਬੱਡੀ ਕੱਪ ਮੰਗਾ ਸਰਾਏ ਦੀ ਧਰਤੀ ਉੱਤੇ ਕਰਵਾਇਆ ਜਾ ਰਿਹਾ ਹੈ। ਜਿੰਨੀਆਂ ਵੀ ਗੁਰੂ ਕੇ ਲਾਡਲੀਆਂ ਫੌਜਾਂ ਪਹੁੰਚੀਆਂ, ਮੈਂ ਧੰਨਵਾਦ ਕਰਦਾ। ਹਰਵਿੰਦਰ ਸਿੰਘ ਭੱਜ ਕੇ ਆ, ਵੱਡੀਆਂ ਜ਼ਿੰਮੇਵਾਰੀਆਂ ਸਾਡੇ ਭਰਾ ਦੀਆਂ ਔਰ ਸਾਡੇ ਹਲਕੇ ਦੀ ਸ਼ਾਨ ਉੱਘੇ ਸਮਾਜ ਸੇਵੀ ਸਰਦਾਰ ਮਨਜੀਤ ਸਿੰਘ ਜੀ ਜੰਡਿਆਲਾ ਗੁਰੂ, ਜਿਨ੍ਹਾਂ ਦੇ ਮਹਾਰਾਜ ਦੀ ਅਪਾਰ ਕਿਰਪਾ ਹੈ, ਮਹਾਂਪੁਰਖਾਂ ਦੇ ਨਾਲ ਵੱਡਾ ਪਿਆਰ ਹੈ। ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਹੋਣਾ ਦੇ ਨਾਲ ਹਲਕਾ ਪਿਆਰ ਕਰਦਾ ਹੈ, ਦਰਸ਼ਕ ਪਿਆਰ ਕਰਦੇ ਆ, ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਆ। ਸਰਦਾਰ ਮਨਜੀਤ ਸਿੰਘ ਜੀ ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਪਹਿਲਾ ਕਬੱਡੀ ਕੱਪ ਮਹਾਂਪੁਰਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਉੱਤੇ ਕਰਵਾ ਕੇ ਇਹ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ। ਇੱਕ ਮੈਚ ਲੜਕੀਆਂ ਦਾ ਹੋਣਾ ਹੈ। ਰੂਪੀ ਸੰਗਤ ਆਈ ਹੋਈ, ਮੈਂ ਦੱਸਣਾ ਚਾਹਾਂਗਾ ਲੈ ਵੀ ਮਨਜੀਤ ਸਿੰਘ ਇੱਕ ਦੋ ਕਦਮ ਚੱਲ ਕੇ ਗਰਾਊਂਡ ਵਿੱਚ ਆਵੀਂ। ਇਹ ਉਹ ਭਰਾ ਹੈ ਸਰਪੰਚ ਸਾਹਿਬ ਕਿ ਲੋੜਵੰਦਾਂ ਦੀ ਮਦਦ ਕਰਦਾ ਸਾਡਾ ਭਰਾ। ਭਾਵੇਂ ਕਾਰੋਬਾਰ ਸਾਊਥ ਅਫਰੀਕਾ ਵਿੱਚ ਚੱਲਦੇ ਐ, ਸਾਊਥ ਅਫਰੀਕਾ ਦੇ ਵਿੱਚ ਵੀ ਭਰਾ ਨੇ ਧਾਕ ਜਮਾਈ ਹੋਈ ਹੈ। ਲੈ ਵੀ ਮਾਝੇ ਵਾਲਿਆ ਕੈਮਰਾ ਮੇਰੇ ਵੱਲ ਫੋਕਸ ਕਰੀ, ਸਾਡੇ ਭਰਾ ਵੱਲ ਕੈਮਰਾ ਫੋਕਸ ਕਰੀ। ਮੈਂ ਜਾਣਕਾਰੀ ਸੰਗਤ ਨੂੰ ਦੇਣਾ ਚਾਹਾਂਗਾ ਕਿ ਆਹ ਉਹ ਭਰਾ ਹੈ ਹਲਕੇ ਜੰਡਿਆਲੇ ਗੁਰੂ ਤੋਂ ਸਰਦਾਰ ਮਨਜੀਤ ਸਿੰਘ ਜੀ, ਜਿਨ੍ਹਾਂ ਦੇ ਕਾਰੋਬਾਰ ਸਾਊਥ ਅਫਰੀਕਾ ਵਿੱਚ ਚੱਲਦੇ ਐ, ਦੁਬਈ ਵਿੱਚ ਚੱਲਦੇ ਐ ਤੇ ਜਾਮਨਗਰ ਦੀ ਧਰਤੀ ਤੇ ਚੱਲਦੇ ਐ। ਪਰ ਜੰਡਿਆਲਾ ਗੁਰੂ ਨੂੰ ਇਹ ਪਿਆਰ ਕਰਦੇ ਹਲਕੇ ਨੂੰ, ਤੇ ਜਦੋਂ ਗੱਲ ਸਮਾਜ ਸੇਵੀ ਦੀ ਚੱਲਦੀ ਹੈ, ਸੇਵਾ ਦੀ ਚੱਲਦੀ ਹੈ, ਲੋੜਵੰਦਾਂ ਭਰਾਵਾਂ ਦੇ ਨਾਲ, ਲੋੜਵੰਦ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਐ। ਜਦੋਂ ਜਦੋਂ ਵੀ ਸਾਡੇ ਭਰਾਵਾਂ ਨੂੰ ਲੋੜ ਪੈਂਦੀ ਹੈ, ਦਲਿਤ ਭਰਾਵਾਂ ਨੂੰ ਚਾਹੇ ਕੋਈ ਵੀ ਹੋਵੇ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਂਦੇ ਐ। ਔਰ ਇੱਕ ਐਂਬੂਲੈਂਸ ਹਲਕੇ ਨੂੰ ਦਿੱਤੀ ਹੋਈ ਹੈ। ਬਿਲਕੁਲ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ। ਇਹ ਸਾਡੇ ਭਰਾ ਦੀ ਵੱਡੀ ਸੋਚ ਹੈ। ਮਹਾਰਾਜ ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਇਸੇ ਤਰ੍ਹਾਂ ਸੋਚ ਨੂੰ ਬਰਕਰਾਰ ਰੱਖਣ ਤੇ ਹਲਕੇ ਦੀ ਸੇਵਾ ਕਰਨ ਦਾ ਬਲ ਤੇ ਉਦਮ ਬਖਸ਼ਿਸ਼ ਕਰਨ। ਇੱਕ ਵਾਰੀ ਆਪਾਂ ਜੰਕਾਰਾ ਛੱਡੀਏ ਤੇ ਕੱਲ ਨੂੰ ਸਕਾਰਪੀਓ ਗੱਡੀ ਮਹਾਂਪੁਰਖਾਂ ਨੂੰ ਭੇਟਾ ਕੀਤੀ ਜਾ ਰਹੀ ਹੈ। ਕੋਈ ਛੱਬੀ ਲੱਖ ਦੀ ਗੱਡੀ ਹੈ ਜਿਹੜੀ ਕੱਲ ਮਹਾਂਪੁਰਖਾਂ ਨੂੰ ਦਿੱਤੀ ਜਾਣੀ ਹੈ। ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਜੀ ਨੂੰ ਇਹਨਾਂ ਭਰਾਵਾਂ ਵੱਲੋਂ ਜਿਹੜੀ ਗੱਡੀ ਹੈ ਉਹ ਮਹਾਂਪੁਰਖਾਂ ਨੂੰ ਦਿੱਤੀ ਜਾਣੀ ਹੈ। ਜੰਕਾਰਾ ਇੱਕ ਵਾਰੀ ਜ਼ੋਰਦਾਰ ਮਾਰੀਏ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਵੱਡੀ ਦੇਣ ਹੈ ਮਹਾਂਪੁਰਖਾਂ ਦੀ, ਜਿਹੜੇ ਕਬੱਡੀ ਨੂੰ ਪਿਆਰ ਕਰਦੇ ਐ ਤੇ ਵੱਡਾ ਪਿਆਰ ਮਨਜੀਤ ਸਿੰਘ ਜੀ ਹੋਣਾ ਦੇ ਨਾਲ ਹੈ ਮਹਾਂਪੁਰਖਾਂ ਦਾ ਹੈ। ਤੁਹਾਡੇ ਨਾਲ ਵੀ ਵੱਡਾ ਪਿਆਰ ਹੈ, ਤੁਸੀਂ ਸਤਿਕਾਰ ਕਰਦੇ ਹੋ ਮਹਾਂਪੁਰਖਾਂ ਨੂੰ। ਇਹ ਹਲਕਾ ਜੰਡਿਆਲਾ ਗੁਰੂ ਤੋਂ ਸਾਡੇ ਭਰਾ ਜਿਹੜੇ ਅੱਜ ਪੁੱਜੇ ਹੋਏ ਆ, ਜਿੰਨੇ ਵੀਰ, ਸਾਰੇ ਭਰਾਵਾਂ ਦਾ ਵੱਡਾ ਧੰਨਵਾਦ ਹੈ ਤੇ ਮਨਜੀਤ ਸਿੰਘ ਜੀ ਨੂੰ ਮਹਾਰਾਜ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਤੇ ਸੇਵਾ ਕਰਨ ਦਾ ਬਲ ਤੇ ਉਦਮ ਬਖਸ਼ਿਸ਼ ਕਰਨ। ਸਮੇਂ ਸਮੇਂ ਦੇ ਉੱਪਰ ਆਪਾਂ ਵੱਡਾ ਧੰਨਵਾਦ ਕਰੀ ਜਾਇਆ ਕਰਾਂਗੇ। ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਸਰਬ ਸਾਂਝੀ ਇਹ ਸੁਸਾਇਟੀ ਬਣਾਈ ਹੋਈ ਹੈ ਭਰਾ ਨੇ, ਮੁੱਖ ਚੇਅਰਮੈਨ ਸਾਹਿਬ ਨੇ, ਮੁੱਖ ਸੇਵਾਦਾਰ ਨੇ। ਔਰ ਬਾਬਾ ਜੀ ਮਾਈਕ ਫੜ ਲਓ, ਮਾਈਕ ਵਾਧੂ। ਗੁਰੂ ਕੇ ਲਾਡਲੀਆਂ ਫੌਜਾਂ ਨਿਹੰਗ ਸਿੰਘ, ਕਿਉਂਕਿ ਲੀਡਰ ਕੁਰਸੀ ਨਹੀਂ ਛੱਡਦਾ ਤੇ ਬੁਲਾਰਾ ਮਾਈਕ ਨਹੀਂ ਛੱਡੇ। ਮਾਣ ਸਨਮਾਨ ਪੁੱਜਦਾ ਕਰਦੇ ਐ ਸਰਦਾਰ ਮਨਜੀਤ ਸਿੰਘ ਜੀ ਚੇਅਰਮੈਨ ਸਾਹਿਬ, ਉੱਘੇ ਸਮਾਜ ਸੇਵਕ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੁਸਾਇਟੀ ਦੇ ਮੁੱਖ ਸੇਵਾਦਾਰ ਨੇ ਹਲਕਾ ਜੰਡਿਆਲਾ ਗੁਰੂ ਤੋਂ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਪੰਜਾਬੀ ਮਾਂ ਬੋਲੀ ਤੋਂ ਖੁਸ਼ ਹੋ ਕੇ ਪੁੱਜਦਾ ਹੋਇਆ ਹੈ ਸਰਪੰਚ।
ਸਤਨਾਮ, ਸਤਨਾਮ ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਸਾਰੇ ਪੜੋ
ਸਤਨਾਮ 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 ਜੀ।
ਆਓ ਖੰਡੇ ਬਾਟੇ ਦੀ ਪੌਲ ਲੈ ਕੇ, ਨਗੁਰੇਪਣ ਦੀ ਜੂਠ ਲਾਹ ਕੇ, ਗੁਰੂ ਦੇ ਜਹਾਜ਼ੇ ਚੜ੍ਹ ਕੇ ਗੁਰੂ ਗੁਰੂ ਜਪੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਹੈ ਗਿਆਨੀ ਭੁਪਿੰਦਰ ਸਿੰਘ ਜੀ ਗਦਲੀ।
ਜੀਵਨ ਸਿੰਘ ਜੀ ਸਰਬ ਸਾਂਝੀ ਸੁਸਾਇਟੀ, ਜਿਨ੍ਹਾਂ ਦੇ ਚੇਅਰਮੈਨ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਵੱਲੋਂ ਮਹਾਂਪੁਰਖਾਂ ਨੂੰ ਸਕਾਰਪੀਓ ਐਨ ਮਾਡਲ ਗੱਡੀ ਜਿਹੜੀ ਆ ਭੇਟਾ ਕੀਤੀ ਜਾ ਰਹੀ ਹੈ। ਸੋ ਮਹਾਂਪੁਰਖਾਂ ਨੂੰ ਭਰੇ ਪੰਡਾਲ ਦੇ ਵਿੱਚ ਚਾਬੀ ਜਿਹੜੀ ਹੈ ਉਹ ਸਮੁੱਚੀ ਹੀ ਟੀਮ ਵੱਲੋਂ ਸੌਂਪੀ ਜਾ ਰਹੀ ਹੈ। ਮੈਂ ਬੇਨਤੀ ਕਰਾਂ ਸਾਰੀਆਂ ਸਿੱਖ ਸੰਗਤਾਂ ਦੇ ਧਿਆਨ ਦੇਣ ਕਿ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਮਹਾਂਪੁਰਖਾਂ ਦੀ ਨਿਰੰਤਰ ਸੇਵਾ ਨੂੰ ਵੇਖਦਿਆਂ ਹੋਇਆਂ ਪੰਥ ਦੇ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਜੋ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੁਸਾਇਟੀ ਵੱਲੋਂ ਮਹਾਂਪੁਰਖਾਂ ਨੂੰ ਸਕਾਰਪੀਓ ਐਨ ਮਾਡਲ ਗੱਡੀ ਜਿਹੜੀ ਹੈ ਉਹ ਭੇਟਾ ਕੀਤੀ ਜਾ ਰਹੀ ਹੈ। ਉਸ ਦੀ ਚਾਬੀ ਜਿਹੜੀ ਹੈ ਮਹਾਂਪੁਰਖਾਂ ਨੂੰ ਸੌਂਪੀ ਜਾ ਰਹੀ ਹੈ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਿੰਘ ਸਾਹਿਬ ਜਥੇਦਾਰ ਬਾਬਾ ਵਿਕਰਮਜੀਤ ਸਿੰਘ ਜੀ ਅਹਿਮਦਾਬਾਦ ਵਾਲੇ, ਉਹ ਵੀ ਪਹੁੰਚੇ ਆ, ਧੰਨਵਾਦ ਹੈ। ਸੰਤ ਬਾਬਾ ਮੇਜਰ ਸਿੰਘ ਜੀ ਕਿਰਤੋਵਾਲ ਵਾਲੇ ਮਹਾਂਪੁਰਖ, ਉਹ ਵੀ ਪਹੁੰਚੇ, ਧੰਨਵਾਦ ਹੈ। ਮੈਂ ਬੇਨਤੀ ਕਰਾਂ ਕਿ ਮਹਾਂਪੁਰਖਾਂ ਦੇ ਵੀ ਸਥਾਨ ਤੇ ਜੋੜ ਮੇਲਾ ਹੈ, ਸਾਰੀਆਂ ਸੰਗਤਾਂ ਨੇ ਵੱਧ ਚੜ ਕੇ ਬਾਬਾ ਮੇਜਰ ਸਿੰਘ ਜੀ ਕਿਰਤੋਵਾਲ ਵਾਲੇ ਮਹਾਂਪੁਰਖ ਉਹਨਾਂ ਦੇ ਸਥਾਨਾਂ ਤੇ ਵੀ ਹਾਜ਼ਰੀਆਂ ਭਰਨੀਆਂ। ਸੋ ਧੰਨਵਾਦ ਹੈ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੁਸਾਇਟੀ ਵੱਲੋਂ ਜੋ ਮਹਾਂਪੁਰਖਾਂ ਵੱਲੋਂ ਪੰਥ ਦੇ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਸਕਾਰਪੀਓ ਐਨ ਮਾਡਲ ਗੱਡੀ ਜਿਹੜੀ ਹੈ ਭੇਟਾ ਕੀਤੀ ਗਈ ਹੈ। ਸੋ ਸਾਰੀ ਟੀਮ ਦਾ ਧੰਨਵਾਦ ਹੈ। ਭਾਈ ਮਲਕੀਤ ਸਿੰਘ ਜੀ ਉਹ ਵੀ ਪਹੁੰਚੇ ਆ, ਸੋ ਧੰਨਵਾਦ ਕਰਦਾ ਹਾਂ। ਸੋ ਸਾਰੀਆਂ ਸਿੱਖ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਆਪਾਂ ਸੱਜ ਕਰਕੇ ਦਰਸ਼ਨ ਕਰੀਏ। ਭਾਈ ਪੰਡਾਲ ਦੀ ਦੀਵਾਨ ਹਾਲਾਂ ਦੀ ਮਰਿਆਦਾ ਨੂੰ ਬਹਾਲ ਰੱਖਣਾ। ਜਾ ਰਿਹਾ। ਸੋ ਸ਼੍ਰੀਮਾਨ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਉਦਾਸੀਨ, ਡਾਕਟਰ ਰੁਪਿੰਦਰ ਸਿੱਧੂ ਜੀ, ਡਾਕਟਰ ਰੁਪਿੰਦਰ ਸਿੱਧੂ ਜੀ।
ਜਾਂ ਜਿੱਥੇ ਵੀ ਆਪਣੇ ਧਾਰਮਿਕ ਸਮਾਗਮ ਹੁੰਦੇ ਹਨ ਜਾਂ ਸਮਾਜਿਕ ਸਮਾਗਮ ਹੁੰਦੇ ਹਨ, ਉਹਨਾਂ ਦੇ ਵਿੱਚ ਜਾ ਕਰਕੇ ਜਿੱਥੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਜਿਹੜੀਆਂ ਨੇੜੇ ਆ ਚੁੱਕੀਆਂ ਹਨ, ਥੋੜੇ ਚਿਰ ਨੂੰ ਹੋਣੀਆਂ ਹਨ, ਭਾਵੇਂ ਛੇ ਮਹੀਨਿਆਂ ਦੇ ਵਿੱਚ ਹੋ ਜਾਣ, ਭਾਵੇਂ ਚੌਂ ਮਹੀਨਿਆਂ 'ਚ, ਭਾਵੇਂ ਸਾਲ ਲੱਗ ਜੇ, ਆਪਾਂ ਤਿਆਰੀ ਰੱਖਣੀ ਹੈ ਆਪਣੀ ਵੱਧ ਤੋਂ ਵੱਧ।